ਸਵਾਲ ਕਦੇ ਕਿਸੇ ਨੇ ਜਨਤਾ ਨੇ ਨਹੀਂ ਕੀਤਾ ਔਰ ਮੈਨੂੰ ਲੱਗਦਾ ਸ਼ਾਇਦ ਸਾਡਾ ਪੰਜਾਬ ਇਸੇ ਕਰਕੇ ਪਿੱਛੇ ਰਹਿ ਗਿਆ ਸਿਉਣੇ ਦੀ ਚਿੜੀ ਹੋਇਆ ਕਰਦਾ ਸੀ ਪੰਜਾਬ ਅੱਜ ਮਗਰਲੇ ਪਾਸੇ ਸਾਰੇ ਸੂਬਿਆਂ ਤੋਂ ਸਭ ਤੋਂ ਮਗਰਲੇ ਪਾਸੇ ਪੰਜਾਬ ਹੋ ਗਿਆ ਕਿਉਂਕਿ ਜਿਹੜੇ ਸਾਡੇ ਲੋਕ ਹੈ ਉਹ ਦਿਲ ਤੋਂ ਕੰਮ ਲੈਂਦੇ ਆ ਦਿਮਾਗ ਤੋਂ ਬਿਲਕੁਲ ਹੀ ਨਹੀਂ ਸੋਚਦੇ ਦਿੰਤੋਂ ਕੰਮ ਲੈਣ ਵਾਲੇ ਬੰਦੇ ਮਾੜੇ ਨਹੀਂ ਹੁੰਦੇ ਉਹ ਭਾਵਕ ਬੰਦੇ ਹੁੰਦੇ ਪਰ ਸਾਨੂੰ ਬਾਬਾ ਜੀ ਨੇ ਦਿੱਲੀ ਦਿੱਤਾ ਤੇ ਦਰਵਾਜ਼ਾ ਵੀ ਦਿੱਤਾ ਇਹਨਾਂ ਦੋਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਅਮਰੀਕਾ ਤੇ ਕੈਨੇਡਾ ਤੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਚ ਲੋਕ ਦਿਲ ਤੇ ਦਿਮਾਗ ਤੋਂ ਕੰਮ ਲੈਂਦੇ ਆ ਜਿਨ੍ਹਾਂ ਗੱਲਾਂ ਸੁਣਾਈਆਂ ਉਹਰੇ ਮਗਰ ਨਹੀਂ ਲੱਗ ਜਾਂਦੇ ਜਿਵੇਂ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਬਹੁਤੀਆਂ ਗੱਲਾਂ ਲੋਕਾਂ ਨੇ ਸੁਣਾਈਆਂ ਇਹ ਸਿੱਖਾਂ ਦੇ ਲਈ ਆ ਬਿੱਤਰ ਐ ਸਿੱਖਾਂ ਲਈ ਆ ਬਿੱਤਰ ਐ ਸਿੱਖਾਂ ਲਈ ਆ ਬਿੱਤਰ ਐ ਜੇ ਸਿੱਖ ਕੌਮ ਖਤਰੇ 'ਚ ਐ ਸਿੱਖ ਕੌਮ ਖਤਰੇ 'ਚ ਐ ਜੇ ਆਪਾਂ ਇਹ ਕੰਮ ਨਾ ਕੀਤਾ ਤਾਂ ਸਿੱਖਾਂ ਦਾ ਪਤਾ ਨਹੀਂ ਕੀ ਹੋ ਜਾਊਗਾ ਤੁਹਾਨੂੰ ਲੱਗਦਾ ਮੈਂ ਪਹਿਲਾਂ ਸਿੱਖਾਂ ਠੀਕ ਐ ਮੇਰੇ ਗੁਰੂ ਸਾਹਿਬ ਦੇ ਮ ਬਾਣੇ 'ਚ ਨਹੀਂ ਐ ਦਾੜੀ ਕੇਸ ਪ੍ਰਕਾਸ਼ ਨਹੀਂ ਐ ਪਰ ਪਹਿਲਾਂ ਮੈਂ ਸਿੱਖਾਂ ਫਿਰ ਮੈਂ ਕਰਾਂਸੀ। ਤੁਹਾਨੂੰ ਲੱਗਦਾ ਵੀ ਜੇ ਸਿੱਖ ਖਤਰੇ 'ਚ ਹੋਏਗਾ ਤੇ ਗੁਰੂ ਦਾ ਕੋਈ ਵੀ ਸਿੱਖ ਪਿੱਛੇ ਹਟੇਗਾ ਚਾਹੇ ਉਹ ਕਿਸੇ ਪਾਰਟੀ 'ਚ ਹੋਵੇ। ਪਹਿਲਾਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 50 ਸਾਲ ਲੋਕਾਂ ਨੂੰ ਇਹ ਗੱਲ ਲਿਖਿਆ ਕਿ ਪੰਥ ਖਤਰੇ 'ਚ ਹੈ। ਮੈਨੂੰ ਦੱਸੋ ਕਿੱਥੇ ਖਤਰੇ 'ਚ ਹੈ ਪੰਥ। ਪੰਥ 'ਤੇ ਖਤਰੇ 'ਚ ਹੀ ਹੋ ਗਿਆ ਤੇ ਫਿਰ ਪੰਥ ਕਦਾ ਹੈ? ਪੰਥ ਹਮੇਸ਼ਾ ਚੜ੍ਹਦੀ ਕਲਾ ਚ ਰਹੀ ਐ ਤੇ ਸਾਨੂੰ ਵੀ ਪੰਥ ਨੇ ਚੜ੍ਹਦੀ ਕਲਾ ਚ ਰੱਖਿਆ ਬਾਦਲ ਸਾਹਿਬ ਇਹ ਗੱਲਾਂ ਸੁਣਾਉਂਦੇ ਸੀ ਤੇ ਲੋਕ ਉਹਨਾਂ ਨੂੰ ਘੁੱਟਾ ਬਾਦਦੇ ਸੀ ਹੁਣ ਬਾਦਲ ਸਾਹਿਬ ਫੇਲ ਹੋ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਤੇ ਬਗਰਾੜੀ ਚ ਮੋਰਚੇ ਲੱਗੇ ਤੇ ਸੰਗਤਾਂ ਤੇ ਅਤਿਆਚਾਰ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਨ ਲਿਆ ਕਿ ਮੈਂ ਬੇਅਦਬੀ ਕਰਾਈ ਆ ਅਕਾਲ ਤਖਤ ਤੇ ਜਾ ਕੇ ਮਾਫ ਕਰਿਓ ਸਾਥ ਸੰਗਤ ਜੀ ਮੰਨਿਆ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਭਾਈ ਹਾਂ ਜਾਂ ਨਾਂ ਚ ਜਵਾਬ ਦੇ ਗੁਰੂ ਗ੍ਰੰਥ ਸਾਹਿਬ ਦੀ ਬਿਆਦਮੀ ਚ ਤੇਰਾ ਹੱਥ ਹੈ ਕਹਿੰਦਾ ਹਾਂਜੀ ਸੰਗਤਾ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਤੇ ਬਗਰਾੜੀ ਮੋਰਚੇ ਤੇ ਤੂੰ ਲਾਠੀ ਚਾਰਜ ਕਰਾਇਆ ਕਹਿੰਦਾ ਹਾਂਜੀ ਇਹ ਮੰਨਿਆ ਮੈਂ ਨਹੀਂ ਕਰਿਆ ਕੰਤ ਖਤਰੇ ਚ ਨਹੀਂ ਹੈ ਭਾਈ ਅਮਰਿਤਪਾਲ ਜੀ ਆ ਗਏ ਆ ਜਿਹੜਾ ਵਿਅਕਤੀ ਹੈ ਆ ਸ਼ਰਮਨਦੀਪ ਸਿੰਘ ਸਿੱਕੀ ਸਾਹਿਬ ਇਹ ਮੈਨੂੰ ਇਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਨਹੀਂ ਮੈਨੂੰ ਦਿਖਦੀ ਨਹੀਂ ਹੈ ਕਿਸੇ ਨੂੰ ਵਿਖਾਉਂਦੇ ਨਹੀਂ ਪਰ ਇਹ ਅਮਰਿਤ ਛਕਿਆ ਗਿਆ ਔਰ ਇਸ ਬੰਦੇ ਨੇ ਮੈਂ ਸਲਾਮ ਕਰਦਾ ਇਸ ਬੰਦੇ ਨੇ ਜਿਹੜੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਗਰਾੜੀ ਚ 21 एमएलए सी112 ਤੇ ਜੀਨियस ਕੀ ਫਾਇਦੇ ਤਾਂ ਦੇਉਂਦੇ ਉਹ ਮੈਨੂੰ ਬੜਾ ਦੁੱਖ ਮੈਂ ਟੈਲੀਫੋਨ ਕੀਤਾ ਮੈਂ ਇਹ ਕੀ ਕੀਤਾ ਦੁਆਰੇ ਇਲیکشن ਲੜਨਾ ਸੌਖਾ ਹੈ ਕਿਹਦਾ ਨਹੀਂ ਮੈਂ ਫੈਸਲਾ ਲੈ ਲਿਆ ਭਾਈ ਅਮਰਿਤਪਾਲ ਸਿੰਘ ਨੇ ਫੈਸਲਾ ਨਹੀਂ ਲਿਆ ਉਤਾਇਆ ਹੀ ਨਹੀਂ ਉਥੇ ਬਗਰਾੜੀ ਚ ਤੁਸੀਂ ਜਿਤਾਇਆ ਸੀ ਵੀ ਪਤਾ ਨਹੀਂ ਭਾਈ ਸਾਹਿਬ ਕੀ ਕਰਨਗੇ ਪਰ ਭਾਈ ਸਾਹਿਬ ਕੁਝ ਨਹੀਂ ਕਰ पाए ਦਮਦਮੀ ਟਕਸਾਲ ਜਿਹੜੀ ਜਿੱਥੇ ਸਿੱਖਾਂ ਦੇ ਉਪਦੇਸ਼ ਦਿੱਤਾ ਜਾਂਦਾ ਹੈ ਕੀ ਕੋਈ ਦਮਦਮੀ ਟਕਸਾਲ ਦਾ ਬੰਦਾ ਰਾਜਨੀਤੀ 'ਚ ਆਇਆ ਨਹੀਂ ਆਇਆ ਉਹ ਸਿੱਖਾਂ ਦੀ ਲੜਾਈ ਲੜੀ ਗੁਰਮਤਿਆਂ ਗੱਲਾਂ ਕੀਤੀਆਂ ਅਮਰਿਤ ਛੱਕੋ ਗੁਰੂ ਵਾਲੇ ਬਣੋ ਇਹ ਗੱਲ ਕੀਤੀ ਲੇਕਿਨ ਕੋਈ ਲੀਡਰ ਨਹੀਂ ਬਣਿਆ ਭਾਈ ਸਾਹਿਬ ਇਹਦਾ ਪਾਰਟੀ ਬਣਾ ਲਈ ਆਪਦੀ ਕੋਟਾ ਸਾਡੇ ਵਰਗਾ ਲੀਡਰ ਹੋ ਗਿਆ ਭਾਈ ਸਾਹਿਬ ਇੱਕ ਸਰਬਜੀਤ ਖਾਲਸਾ ਬਣਾਇਆ ਫਰੀਦਕੋਟ ਤੋਂ ਐਮਪੀ ਲੋਕਾਂ ਨੇ ਧੜਾ ਘੜ ਵੋਟਾਂ ਪਾਤੀਆਂ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ ਬੰਦੀ ਸਿੱਖਾਂ ਦੀ ਗੱਲ ਕਰੂਗਾ ਸਿੱਖਾਂ ਬਾਰੇ ਦੇਸ਼ ਦੀ ਲੋਕ ਸਭਾ ਚ ਬੋਲੂਗਾ ਅੱਜ 1.5 ਸਾਲ ਹੋ ਗਿਆ ਮੈਂ ਸਰਬਜੀਤ ਖਾਲਸਾ ਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ ਮੈਂ ਉੱਥੇ ਰੋਜ਼ ਬੋਲਦਾ ਹਾਂ ਪਾਰਲੀਮੈਂਟ ਚ ਉਹਨੇ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਦੀ ਫਤਹਿ ਵੀ ਨਹੀਂ ਬਣਾਈ ਮਾਂ ਦੇ ਸ਼ੇਰ ਨੇ ਐਸਾ ਤੁਸੀਂ ਜਿਤਾ ਕੇ ਭੇਜਿਆ ਪ੍ਰਿੰਕੋਟਾ ਲਿਆ ਨਹੀਂ ਗੁਰਦੁਆਰੇ ਦਾ ਗ੍ਰੰਥੀ ਕਿਹਨੂੰ ਬਣਾਉਣੇ ਹੋ ਚੰਗਾ ਭਾਈ ਧਾਲ ਕੇ ਲਿਆਓ ਜਿਹੜਾ ਕਥਾ ਚੰਗੀ ਸੁਣਾਵੇ ਤੇ ਪਾਠ ਚੰਗਾ ਕਰੇ ਸੰਗਤ ਨੂੰ ਆਨੰਦ ਆਵੇ ਜੇ ਭਾਈ ਐਸਾ ਆ ਜਾਏ ਤੇ ਉਥੇ ਰੀਲਾਂ ਹੀ ਵੇਖੀ ਜਾਵੇ ਤੇ ਗਾਣੇ ਸੁਣੀ ਜਾਵੇ ਦੱਸੋ ਕੀ ਬਣੂਗਾ ਗੁਰਦੁਆਰੇ ਦਾ ਜਿਵੇਂ ਕਾਬਲੀਦਾਲ ਕਹੀ ਜਾਂਦਾ ਹੁਣ ਅਸੀਂ ਅਭੀ ਭਾਈ ਚੁੱਪ ਕਰੇਂਗਾ ਆ ਬੀਬੀ ਰੰਧਾਵਾ ਠਲਤੀ ਕਾਲੀਆਂ ਨੇ ਪਹਿਲਾਂ ਤਾਂ ਕਹਿੰਦੇ ਬੀਬੀ ਰੰਦਾਵਾ ਬੀਬੀ ਰੰਦਾਵਾ ਧਰਮੀ ਫੌਜੀ ਦੀ ਘਰ ਵਾਲੀ ਧਰਮੀ ਫੌਜੀ ਦੀ ਘਰ ਵਾਲੀ ਇਹ ਦੱਸਿਆ ਹੀ ਨਹੀਂ ਵੀ ਗੈਂਗਸਟਰ ਦੀ ਸੱਸ ਹੈ ਜਿਹੜਾ ਗੋਲੀਆਂ ਮਾਰਦਾ ਲੋਕਾਂ ਨੂੰ ਪੈਸੇ ਲੈਂਦਾ ਲੋਕਾਂ ਫੇਰ ਅਸੀਂ ਜਦੋਂ ਰੋਲਾ ਪਾਇਆ ਹੁਣ ਧਰਮੀ ਫੌਜੀ ਦੀ ਇੱਕ ਫੋਟੋ ਲਾਤੀ ਹੈ 18 ਸਾਲ ਦੇ ਦੀ ਬੀਬੀ 80 ਸਾਲ ਦੀ ਹੈ ਧਰਮੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ ਸਾਨੂੰ ਕੀ ਪਤਾ ਵੀ ਇਹ ਕੌਣ ਹੈ ਅਜੀ ਠਾਈ ਤੋਂ 40 ਕਿਲੋਮੀਟਰ ਹੈ 10 ਬੰਦੇ ਪਿੰਡ ਦੇ ਜਾਇਓ ਨਾ ਤੁਹਾਨੂੰ ਪਤਾ ਲੱਗਦੇ ਬੀਬੀ ਉਥੋਂ ਦੀ ਰਹਿਣਾ ਵੀ ਹੈ ਨਾਲੇ ਧਰਮੀ ਫੌਜੀ ਬਾਰੇ ਪਤਾ ਲੱਗ ਜੇ ਯਾਰ ਵੋਟ ਪਾਉਣੀ ਹੈ ਨਾਲੇ ਆਕੇ ਪਿੰਡ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾ ਕੇ ਪੁੱਛਿਆ ਵੀ ਕੌਣ ਹੈ ਤੁਸੀਂ ਪੁੱਛਦੇ ਨਹੀਂ ਕੱਸਦੇ ਨਹੀਂ ਠਾ ਠਾ ਮੋਰਾ ਲਾ ਦਿੰਦੇ ਹੋ ਲੈ ਵੀ ਦੱਬ ਦਿਓ ਕੰਮ ਜੇ ਤੁਹਾਨੂੰ ਕਿਸੇ ਨੇ ਕਿਹਾ ਧਰਮੀ ਫੌਜੀ ਹੈ ਧਰਮੀ ਫੌਜੀ ਮੰਨ ਲੈਨੇ ਹੋ ਤੁਹਾਨੂੰ ਕਿਸੇ ਨੇ ਕੁਝ ਹੋਰ ਕਿਹਾ ਹੋਰ ਮੰਨ ਲੈਨੇ ਹੋ ਬਾਈ ਮੈਂ ਕਹਿੰਦਾ ਦਿਮਾਗ ਦੀ ਲੋੜ ਹੈ ਦਿਮਾਗ ਦਾ ਇਸਤੇਮਾਲ ਕਰਨੇ ਨਾਲ ਕਾਂਗਰਸ ਬਹੁਤ ਮਾੜੀ ਐ ਸਿੱਖਾਂ ਦੀ ਮਾਰੂ ਪਾਰਟੀ ਐ ਗੰਦੀ ਐ ਕਾਂਗਰਸ ਕਿਵੇਂ ਗੰਦੀ ਐ ਬਾਈ ਜੀ ਦੱਸੋ ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ ਸਾਈਕਲ ਤੇ ਚੱਲਣ ਵਾਲਾ ਜਿਹੜਾ ਰੋਲ ਲਾਉਣ ਜਾਂਦਾ ਸੀਗਾ ਗੁਰੂ ਦੇ ਘਰ ਦੀ ਔਰ ਉਹ ਮੇਸਤਰੀ ਜਾਤ ਦਾ ਉਹ ਦੇਸ਼ ਦਾ ਰਾਸ਼ਟਰਪਤੀ ਪੱਗ ਵਾਲਾ ਪਹਿਲਾ ਬਣਾਇਆ ਗਿਆਨੀ ਜੈ ਸਿੰਘ ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਨੂੰ ਖੰਬੇ ਦੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ ਪੱਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਫਿਰ ਮਨਮੋਹਨ ਸਿੰਘ ਨੇ 75 ਸਾਲਾਂ ਦੀ ਆਜ਼ਾਦੀ ਚ ਕਰੇ ਫੌਜਾਂ ਦਾ ਜਰਨਲ ਪਾਕ ਦਾਲਾ ਨਹੀਂ ਬਣਿਆ ਸੀ ਮੋਲੇ ਵੰਦੇ ਸੀ ਉਹਨੇ ਦੋ ਜਰਨਲ ਬਣਾਏ ਉਹ ਨਹੀਂ ਬਣੇ ਇੱਕ ਜਰਨਲ ਜੇਜੇ ਸਿੰਘ ਤੇ ਜਰਨਲ ਵਿਕਰਮ ਸਿੰਘ ਆ ਜਿਹੜੇ ਐਸ ਸੀ ਭਰਾ ਹੈ ਆਪਣੇ ਫੇ ਮੱਝੀ ਸਿੱਖ ਜਾਦੇ ਆ ਕਿ ਰਵਿਦਾਸੀ ਹੈ ਭਰਾ ਜਾਦੇ ਮੱਝੀ ਸਿੱਖ ਸੀਗਾ ਬੂਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ ਦਸੂਰ ਕਿਹੜੀ ਪਾਰਟੀ ਨੇ ਬਣਾਇਆ ਸਿੱਖ ਹਰ ਪਾਰਟੀ ਹਰ ਜਾਤੀ ਨੂੰ ਸਨਮਾਨ ਦਿੰਦੀ ਹੈ ਪਾਰਟੀ ਫਿਰ ਪਾਰਟੀ ਇੱਕ ਦਾ ਪੱਗ ਦਾ ਸਨਮਾਨ ਕੀਤਾ ਦੂਜਾ ਦੇਸ਼ ਦੀ ਜਨਤਾ ਦਾ ਦੇਸ਼ ਦੀ ਜਨਤਾ ਦਾ ਫਾਇਦਾ ਵੀ ਕੀਤਾ ਕਾਂਗਰਸ ਨੇ ਪੁੱਛੋ ਕਿਵੇਂ ਮੈਂ ਝੂਠ ਬੋਲਦਾ ਹੋ ਸਕਦਾ ਮੜਾ ਜਾ ਪੜਤਾਲ ਕਰੋ ਕਾਂਗਰਸ ਚ ਸਾਡਾ 60 ਸਾਲ ਰਾਜ ਰਿਆ ਕਿੰਨੇ ਸਾਲ ਇਹ ਬੰਦਾ ਆਪਣੇ ਇਹ ਬੰਦਾ ਕੌਣ ਹੈ ਆਪਣੇ ਖਾਸ ਕੇ ਉਹ ਮੈਂ ਤਾਂ ਦੇਖਦਾ ਇਹ ਵੀਡੀਓ ਬਣਾਈ ਜਾਂਦਾ ਕਈ ਵਾਰੀ ਪੁਲਿਸ ਨੇ ਵੀ ਛੱਡਿਆ ਹੁੰਦਾ ਵੀ ਵੀਡੀਓ ਬਣਾ ਦੇ ਜਾਦਾ ਆ ਆ ਅੱਜ ਕੱਲ ਪੁਲਸਾਈਂ ਆਪਦੀ ਖਬਰ ਲੈਂਦੀ ਆ ਨਾ ਵੀ ਰਾਜਾ ਕੀ ਬੋਲ ਕੇ ਗਿਆ ਜਦੋਂ 10 ਭਗਵਾਨ ਤਮਾਨੂੰ ਰਾਤ ਨੂੰ ਦੱਸਾਂ। ਆਬ ਨਹੀਂ ਬਣਾ ਬਣਾ ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਹਟ ਜਾ ਦੱਬੀ ਜਾ। ਕਾਂਗਰਸ ਆ ਮੁੰਡੇ ਆ ਨਾ ਜਿਹੜੇ ਨੌਜਵਾਨ ਇਹ ਕਹਿੰਦੇ ਯਾਰ ਕਾਂਗਰਸ ਨੇ ਕੀ ਕੀਤਾ ਹੈ? 60 ਸਾਲਾਂ ਚ ਕਾਂਗਰਸ ਨੇ ਕੁਝ ਨਹੀਂ ਕੀਤਾ। ਓਏ ਭਲਿਓ ਮਾਨਸੋ ਕੱਲ ਨੂੰ ਐਸ ਘਰ ਵਾਲਾ ਸਾਡਾ ਮੁੰਡਾ ਕਿੱਥੇ ਹੈ ਤੇਰਾ ਮੁੰਡਾ ਕਿੱਥੇ ਹੈ? ਫਿਰ ਦੱਸਣਾ। ਇਹ ਕਾਹ ਨੂੰ ਕਵੇ ਮੇਰੇ ਪਿਓ ਨੇ ਕੀ ਕੀਤਾ ਤੇ ਇਹ ਬਾਈ ਕਵੇ ਮੇਰੇ ਪਿਓ ਨੇ ਕੀ ਕੀਤਾ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਇਸ ਦੇਸ਼ 'ਚ ਸੂਈ ਨਹੀਂ ਬੰਦੀ ਸੀ ਹੁਣ ਇਸ ਦੇਸ਼ 'ਚ ਜਹਾਜ਼ ਬੰਦਾ ਹੈ ਉਹ ਮੋਦੀ ਨੇ ਰਾਤੋਂ ਰਾਤ ਬੰਨ ਲਾਤਾ ਬਾਦਲ ਤਾਂ ਉੱਤੇ ਪਹੁੰਚਿਆ ਹੀ ਨਹੀਂ ਉੱਤੇ ਦਾ ਕਾਂਗਰਸ ਰਹੀ ਹੈ ਜਾਨ ਭਾਜਪਾ ਆਈ ਹੈ ਅੱਗੇ ਸੁਣ ਲੋ ਅਸੀਂ 60 ਸਾਲ ਰਹੇ ਮਹਿੰਗਾਈ ਨੂੰ ਐ ਫੜ ਕੇ ਰੱਖਿਆ ਸੀ ਬਦਲ ਨਹੀਂ ਦਿੱਤੀ ਮਹਿੰਗਾਈ ਜੇ 60 ਸਾਲ ਅਸੀਂ ਰਹੇ ਨਾ ਅਸੀਂ ਦੇਸ਼ ਦੀ ਜਨਤਾ ਦਾ ਫਾਇਦਾ ਕੀਤਾ ਹੈ ਅੱਜ ਤੋਂ 12 ਬਾਰੇ ਪਹਿਲਾਂ ਸਿਉਣੇ ਦਾ ਭਾਅ ਸੀਗਾ 22000 ਰੁਪਏ ਜਦੋਂ ਮਨਮੋਹਨ ਸਿੰਘ ਸਰਦਾਰ ਸੀ ਹੁਣ ਲਹਾਂਗਾ ਗੁਜਰਾਤ ਚੋਂ ਜਿਹੜਾ ਕਹਿੰਦਾ ਬਾਈਓਰ ਬਹਿਨੋ ਮਿੱਤਰੋ ਉਹ ਮਿੱਤਰੋ ਨੇ 128000 ਰੁਪਏ ਤੋਲਾ ਕਰਤਾ ਲੈ ਲਉਂਗੀਆਂ ਹੁਣ ਸੋਨਾ ਚਾਂਦੀ ਵੀ ਨਹੀਂ ਮਿਲਨੀ ਤੇ ਕੁੜੀ ਨੂੰ ਪਾਵਾਂਗੇ ਕੀ ਲੋਹਾ 2000 ਦੇ ਨੋਟ ਵੀ ਲੈ ਗਏ ਬੋਲੋ ਆ 500 ਦਾ ਨੋਟ ਬਦਲਦਾ 2000 ਦਾ ਨੋਟ ਆ ਗਿਆ 1000 ਦਾ ਬੰਦ ਲੈਣਾ ਚ ਖੜਾਈ ਰੱਖੇ ਤੁਹਾਨੂੰ ਕਹਿੰਦਾ ਅਮੀਰ ਗਰੀਬ ਹੋ ਜਾਊਗਾ ਗਰੀਬ ਅਮੀਰ ਹੋ ਜਾਊਗਾ ਹੋਇਆ ਕੋਈ ਫਰਕ ਅੱਛਾ ਟਗੜੇ ਬੰਦੇ ਨੂੰ ਤਾਂ ਪੈਸੇ ਦੇ ਹੀ ਗਏ ਗਰੀਬ ਵਿਚਾਰੇ ਯੱਕਦੇ ਰਹੇ ਲੈਣਾ ਚ ਕਈ ਮਰ ਗਏ ਇਹ ਗੱਲ ਸੱਚੀ ਹੈ ਕਿ ਝੂਠੀ ਹੈ ਮਨਮੋਨ ਸਿੰਘ ਦੇ ਰਾਜ ਚ 12 ਸਾਲ ਪਹਿਲਾਂ 400 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ ਹੁਣ ਮਿਲਦਾ ਹੀ ਨਹੀਂ 2000 ਦਾ ਮੇਰੀ ਗੱਲ ਸੱਚੀ ਹੈ ਯਾਰ ਬੋਲ ਦਿਓ ਯਾਰ ਸਰਦਾਰੋ ਜੇ ਗੱਲ ਸੱਚੀ ਹੈ ਬੜੇ ਯਾਰ ਤੁਸੀਂ ਤਾਂ ਮੱਝੇ ਵਾਲੇ ਖਰਾਬ ਹੋ ਜਾਂ ਹਾਂ ਤਾਂ ਪਰ ਉਹ ਵੀ ਜੇ ਗੱਲ ਸੱਚੀ ਹੈ ਫੇਰ ਤਾਂ ਸਿਰਾਂ ਲਾ ਦਿਓ ਜੇ ਝੂਠੀ ਹੈ ਤਾਂ ਨਾ ਲਾਓ ਮਨਮੋਹਨ ਸਿੰਘ ਦੇ ਰਾਜ ਚ 12 ਸਾਲ ਪਹਿਲਾਂ 350 ਦਾ ਸਿਲੰਡਰ ਮਿਲਦਾ ਸੀ ਹੁਣ 1250 ਦਾ ਮਿਲਦਾ ਇਹ ਸੱਚੀ ਹੈ ਕੱਲ ਸਾਡੇ ਰਾਜ ਚ 50 ਸਾਲ ਚ 5 ਰੁਪਏ ਵਧਦਾ ਸੀ ਕਿ ਸਿੱਧਾ 200 ਵਧਾ ਦਿੰਦਾ 45 ਰੁਪਏ ਡੀਜ਼ਲ ਹੁੰਦਾ ਸੀ ਅੱਜ 100 ਰੁਪਏ ਹੋ ਗਿਆ ਫਿਰ ਮੋਦੀ ਨੂੰ ਲੋਕ ਕੋਟਾਪਾਲ ਨੂੰ ਫਿਰਦੇ ਨਾ ਪਾਓ ਸਾਡਾ ਕੀ ਹੈ ਇਸੇ ਹੁਣਾਂ 2 ਲੱਖ ਨੂੰ ਹੋ ਜਾਣਾ ਹੈ ਤਿੰਨ ਮਹੀਨਿਆਂ 'ਚ ਜਿਹੜੇ ਮਾੜਾ ਮੋਟਾ ਲੈਣਾ ਕੁੜੀ ਜੁੜੀ ਵਿਆਹਣੀ ਹੁਣੇ ਲੈ ਲਓ। ਮੈਂ ਠੀਕ ਆ ਗੱਲ ਵੇਖ ਲਿਓ। ਇਹ ਮੇਰੀ ਨਾਨੀ ਕਹਿੰਦੀ ਸੀ 200 ਰੁਪਏ ਤੋੜਾ ਲੈਂਦੀ ਹੁੰਦੇ ਸੀ। ਫੌਜਾਂ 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 'ਚ ਭਰਤੀ ਹੁੰਦੇ ਸੀ ਪਹਿਲਾ ਬੰਦੇ। ਹੁਣਾ ਮੋਦੀ ਆਇਆ ਤੇ ਫੌਜ ਤੋਂ ਭਰਤੀ ਹੋਣੇ ਬੰਦ ਕਰਤੇ ਕਹਿੰਦਾ ਹੁਣ ਅਗਨੀਵੀਰ ਚੱਲੂਗਾ 4 ਸਾਲ ਬਾਅਦ ਮੁੰਡੇ ਨੂੰ ਘਰੇ ਭੇਜ ਦਿੰਦਾ ਐਵੇਂ ਏ ਘੋਰੀਆਂ ਤੁਹਾਡੇ ਬਾਰਡਰ ਦੇ ਮੁੰਡੇ ਫੌਜਾਂ ਚ ਭਰਤੀ ਹੁੰਦੇ ਸੀ ਹੁਣ ਉਹ ਵੀ ਕੰਮ ਮਕਾਤਾ ਆਏ ਨੇ ਬਾਂਦੇਸ਼ ਸ਼ੇਰ ਹੁਣ ਸਰਕਾਰ ਚ ਨਹੀਂ ਲਿਆਂਦੀ ਮੋਦੀ ਇਹ ਮੋਦੀ ਤੂੰ ਹੀ ਲਿਆਂਦੀ ਜਿਹੜਾ ਕਾਲੀ ਦਾੜ੍ਹੀ ਕਾਲੀਆਂ ਮੁੱਛਾਂ ਕਰੀ ਫੰਡਾ ਇੱਕ ਵੀ ਨੀ ਚਿੱਟਾ ਵੇਖਦਾ ਤੇਰੇ ਔਰ ਕਿਨੇ ਲਿਆ ਦੀ ਤੇਰੇ ਅਰਗੇ ਸੀਗੇ ਬਟਨ ਨੱਪੀ ਗਏ ਟੱਕ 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 ਤੇ ਚਾਚਾ ਜੀ ਆਪਣਾ ਆਪਣਾ ਚਾਚਾ ਚਾਚਾ ਜਿਵਾਨ ਲੱਗਦਾ ਤੇ ਭਤੀਜਾ ਪੁਕਾਰਾ ਆਹ ਸਾਡਾ ਮੁੱਛ ਚ ਨਾ ਹੈ ਚਾਚਾ ਮੁੱਛ ਇਨਸ਼ਾ ਅੱਲਾ ਤੇ ਮੁੱਛਾ ਤੇ ਮੁੱਛਾ ਨਾ ਫਿਰ ਹੋ ਰਹੀ ਹੈ ਚਾਚਾ ਫਿਰ ਕਰ ਆਪਣਾ ਵੀ ਚਾਚਾ ਹੈ ਫਿਰ ਸਾਡਾ ਵੀ ਚਾਚਾ ਹੀ ਹੈ ਜਗਤ ਚਾਚਾ ਹੋਏ ਪਰ ਠੀਕ ਹੈ ਚਾਚਾ ਐ ਰਿਹਾ ਕਿ ਮਰਨਾ ਤਾਂ ਹੈ ਹੀ ਫਿਰ ਇਹ ਤਾਂ ਨਹੀਂ ਉਹ ਵੀ ਕੋਈ ਧੋਲਾ ਜੂਗਾ ਫਿਰ ਕੀ ਬਾਈ ਦੀ ਕਰੀ ਫਿਰਦਾ ਯਾਰ ਸੋ ਕਹਿਣ ਦਾ ਮਤਲਬ ਹੈ ਪਰਿਵਾਰ ਚਲਾਉਣਾ ਨਹੀਂ ਤੇ ਪਤਾ ਨਹੀਂ ਮਹਿੰਗਾਈ ਨੂੰ ਕਿਵੇਂ ਰੋਕਣਾ ਧੀਰੇ ਘਰੇ ਨਿਆਣੇ ਰੋਂਦੇ ਆ ਨਾ ਉਹਨੂੰ ਪਤਾ ਹੈ ਵੀ ਮਹਿੰਗਾਈ ਨੂੰ ਕਿਵੇਂ ਬਈ ਘਰ ਚ ਲਾਉਣਾ ਅੱਛਾ ਮੋਦੀ ਨੇ ਕੀ ਕੀਤਾ 750 ਕਿਸਾਨ ਬਾਰਡਰ ਤੇ ਮਾਰਤਾ ਸਾਡਾ ਇਹ ਇਹ ਸਰਕਾਰੀ ਭੈਣ ਜੀ ਤੁਹਾਨੂੰ ਨਹੀਂ ਇਹਨਾਂ ਨੇ ਦੱਸਣਾ ਕਿਸੇ ਨੇ ਇਹ ਰੇਟ ਕਣਕ ਜਦੋਂ ਸਰਕਾਰੀ ਵਿਕਣ ਲੱਗੀ ਸੀ ਇਹ ਭਾਗ ਕਾਂਗਰਸ ਨੇ 1967 ਚ ਕਾਨੂੰਨ ਬਣਾਇਆ ਸੀ ਵੀ ਹੁਣ ਜ਼ਮੀਨਦਾਰਾਂ ਦੀ ਜਿਹੜੀ ਫਸਲ ਹੈ ਉਹ ਸਰਕਾਰ ਖਰੀਦਿਆ ਕਰੂਗਾ ਸਰਕਾਰੀ ਰੇਟ ਹੋਵੇ ਇਹ ਸਾਡੀ ਕਾਂਗਰਸ ਦੀ ਦੇਣ ਹੈ ਆਪਣੀ ਦੀ ਆਪਣੀ ਫਿਰ ਦੋ ਤੋਂ ਕਾਂਗਰਸ ਕਿਵੇਂ ਮਾਰੀ ਇੱਕ ਗੈਂਗਸਟਰ ਖੜਾ ਕਰੀ ਫਿਰਦਾ ਹੈ ਇੱਕ ਮੈਂ ਤੁਹਾਨੂੰ ਦੱਸਦਾ ਜਿਹੜੇ ਸਿੱਖੀ ਦੇ ਨਾਂ ਤੇ ਸਾਡਾ ਸਿੱਖ ਦਾ ਆਖੜਾ ਸਾਨੂੰ ਤਾਂ ਇਹਨੂੰ ਸਲੂਟ ਮਾਰਨ ਨੂੰ ਜੀ ਕਰਦਾ ਹੈ ਇਹਨੂੰ ਫੱਦੇ ਬੁਲਾਉਣ ਨੂੰ ਜੀ ਕਰਦਾ ਹੈ ਜਿਨੇ ਆਪਦੇ ਗੁਰੂ ਦੇ ਪਿੱਛੇ ਇਤਿਫਾ ਦਿੱਤੇ ਅਸੀਂ ਐਵੇਂ ਜਾਲੀ ਜਿਹੜਾ ਬਣਿਆ ਫਿਰਦਾ ਉਹਨੂੰ ਕਿਵੇਂ ਫੱਦੇ ਬੁਲਾ ਗਏ ਬਈ ਜਿਹੜਾ ਗੁਰੂ ਤੇ ਢੀੜ ਪਈ ਉਹਦਾ ਇਹ ਖੜਾ ਲੀਡਰਾਂ ਚੋਂ ਲੋਕ ਤਾਂ ਬਹੁਤ ਖੜੇ ਲੀਡਰਾਂ ਜੋ ਇਹ ਖੜਾ ਮੈਂ ਵੀ ਨਹੀਂ ਖੜਾ ਭਾਈ ਮੈਂ ਉੱਥੇ ਘਰਨੇ ਤੇ ਜਾਂਦਾ ਹੀ ਪਰ ਮੈਂ ਅਸਤੀਫਾ ਨਹੀਂ ਦਿੱਤਾ ਮੈਂ ਵੇ ਡਰਸੀ ਵੀ ਦੁਆਰੇ ਕਿਨੇ ਜਿੱਤਾਂਗੇ ਨਹੀਂ ਠੀਕ ਆ ਗੱਲ ਖੜੀ ਕਰਨੀ ਚਾਹੀਦੀ ਹੈ ਕਿ ਅੰਮ੍ਰਿਤਪਾਲ ਤਾਂ ਉੱਥੇ ਪਹੁੰਚਿਆ ਹੀ ਨਹੀਂ ਨਾ ਉਹਦਾ ਪਾਪ ਨਾ ਬੈੜੀ ਹੀ ਨਹੀਂ ਪਹੁੰਚੇ ਅੰਮ੍ਰਿਤਪਾਲ ਦੇ ਪਿਤਾ ਜੀ ਸਾਡਾ ਵੀ ਪਿਓ ਵਰਗਾ ਪਿਓ ਹੈ ਪਰ ਉਹ ਬਗਰਾੜੀ ਦੇ ਮੋਰਚੇ 'ਚ ਨਹੀਂ ਪਹੁੰਚਿਆ ਬਖਾ ਦੇ ਮੈਨੂੰ ਫੋਟੋ ਵੀ ਉੱਥੇ ਬੈਠਾ ਕਿੱਥੇ ਸੀ ਜਿੱਥੇ ਸਾਰੀ ਦੁਨੀਆ ਪਹੁੰਚੀ ਬਖਾ ਦੇ ਫੋਟੋ ਸੋ ਕਹਿਣ ਦਾ ਭਾਵੇਂ ਹੈ ਤੁਹਾਡੇ ਕੋਲੇ ਤੇ ਜਿਹੜੀ ਜਿਹੜਾ ਹਰਮੀਤ ਸਿੰਘ ਹੈ ਇਹ ਭਾਈ ਗੁਨੇਗਾਰ ਤਾਂ ਤੁਸੀਂ ਆਪ ਹੋ ਐਵੇਂ ਸਾਨੂੰ ਤਾਂ ਲਾਂਬੇ ਦਿੰਨੇ ਹੋ ਤਿੰਨ ਵਾਰੀ ਪਹਿਲਾਂ ਬਣ ਗਿਆ ਇਹ ਐਮ.ਐਲ.ਏ ਮੰਤਰੀ ਕਾਂਗਰਸ ਦੇਲੇ ਜੇ ਉਦੋਂ ਨਹੀਂ ਇਹਨੇ ਕੁਝ ਕੀਤਾ ਤੇ ਹੁਣ ਇਹ ਕਿਹੜਾ ਟੁੱਡਾ ਕੋਈ ਸਵਾਰ ਦੂ ਹੁਣ ਐਵੇਂ ਬੀਬੀਆਂ ਫਿਰ ਸਾਰੇ ਹੱਸਣਗੇ ਹੁਣ ਕੀ ਕਰ ਦੂਗਾ ਇਹ ਦੱਸੋ ਬਾਈ ਤਿੰਨ ਵਾਰੀ ਜਿਹੜਾ ਵੇਖ ਲਿਆ ਹੁਣ ਜੇ ਚੌਥੀ ਵਾਰੀ ਵੀ ਵੇਖਣਾ ਤੇ ਵੇਖ ਲੋ ਸਾਨੂੰ ਕੀ ਹੈ ਸਾਡਾ ਕੀ ਜਾਂਦਾ ਇਸ ਦਾ ਫੇਰ ਆ ਜਾਂਗੇ ਜਿਹੜਾ ਤਿੰਨ ਵਾਰੀ ਪਰਖਿਆ ਹੋਵੇ ਨਾ ਵਾਰ-ਵਾਰ ਨਹੀਂ ਪਰਖੀ ਦਾ ਵਾਰ-ਵਾਰ ਪਰਖਣ ਵਾਲਾ ਬੰਦਾ ਆਪ ਹੀ ਕਮਲਾ ਹੁੰਦਾ ਹੈ ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ ਰਗੜੋ ਧਰਕੇ ਨੂੰ ਕਿੱਕਲੀ-ਕਲੀਰ ਦੀ ਪੱਗ ਮੇਰੇ ਵੀਰ ਦੀ ਇਹਨਾਂ ਨੇ ਪੰਜਾਬ ਦਾ ਬੇੜਾ ਘਰ ਕਰਤਾ ਸਰਦਾਰ ਮਾਨ ਆਇਆ ਸੀ ਜਾਂ 92 ਸੀਟਾਂ ਦੇ ਨਾਲ ਅੱਜ 4 ਸਾਲਾਂ ਬਾਅਦ ਤਰਨਤਾਰਨ ਬਣਿਆ ਭਗਵੰਤ ਮਾਨ ਰਗੜ ਕੇ ਰੱਖ ਦਿਓ ਪਤਾ ਲੱਗੇ ਕੀ ਪਰੰਤਾਰਨ ਦੇ ਯੋਧਿਆਣੇ ਤੈਨੂੰ ਸਭ ਸਖਾਇਆ ਜਿਹੜਾ ਲੁੱਟ ਕੇ ਲੈ ਗਏ ਸੀ ਪੰਜਾਬ ਨੂੰ 92 ਸੀਟਾ ਬਦਲਾ ਆਪਦੇ ਨਾਂ ਤੇ ਕੱਟਲੇ ਆਮ ਦਿਨ ਦਿਹਾੜੇ ਲੁੱਟਾ ਖੋਆ ਨਸ਼ਾ ਪੰਜਾਬ ਦੇ ਸਿਰ ਕਰਜ਼ਾ ਫਲੱਡ ਰੁਪਈਆ ਨਹੀਂ ਕਦੇ ਕਿਸੇ ਨੂੰ ਮਦਦ ਕੀਤੀ ਹਾਂ ਚੁਟਕਲੇ ਜਿੰਨੇ ਮਰਜੀ ਸੁਣਨੋ ਇਹ ਕਾਰੋਬਾਰੀ ਹੈ ਜਿਹੜਾ ਤੁਹਾਡਾ ਹਰਨੀਤ ਹੈ ਪਹਿਲਾਂ ਕਾਰੋਬਾਰ ਕਾਲੀਦਾਸ ਕਰਦਾ ਰਿਹਾ ਇਹਨੇ ਆਖਿਆ ਯਾਰ ਹੁਣ ਤਾਂ ਸੁਖਬੀਰ ਆਉਂਦਾ ਹੀ ਨਹੀਂ 10 ਸਾਲ ਹੋ ਗਏ ਇਹਨੇ ਆਖਿਆ ਭਗਵੰਤ ਮਾਲਨਾ ਚਲੋ ਜਿਹੜਾ ਜੰਗਾਲ ਲੱਗੀ ਆ ਲਾਲੂਗਾ ਸਾਜ ਤੇ ਇਸ ਕਰਕੇ ਇਹ ਕਾਲੀਦਾਸ ਹੁਣ ਆ ਗਿਆ ਦੱਸੋ ਹੋਰ ਕੀ ਗੱਲ ਹੈ ਇਹ ਸੌਦੇਬਾਜ਼ ਹੈ ਇਹ ਤੁਹਾਨੂੰ ਵੇਚਦੇ ਐ ਆਓ ਹੁਣ ਮੈਂ ਕਾਲੀਦਾਸ ਚੱਲੇ ਆਂ ਆਓ ਹੁਣ ਮੈਂ ਝਾੜੂ ਚ ਚੱਲੇ ਆਂ ਸਾਰਕ ਬਾਜੇ ਸਾਡੀ ਆਉਣ ਲੱਗੀ ਹੈ ਸਾਡੀ ਵੀ ਆ ਸਕਦਾ ਹੈ ਪਰ ਮੈਂ ਵੜਨ ਨਹੀਂ ਦੇਣਾ ਇਹ ਸੋ ਦੇ ভাই ਲੂਗੇ ਕੋਈ ਤਰੱਕੀ ਨਹੀਂ ਮੈਂ ਵੇਖਿਆ ਪਹੀਆਂ ਕਿੰਨੀਆਂ ਕੱਚੀਆਂ ਪਹੀਆਂ ਜਾ ਕੇ ਆਓ ਸਾਡੇ ਮਾਲ ਵਿੱਚ ਗਿੱਦੜਵਾ ਇੱਥੇ ਬਾਈ ਤੂੰ ਤਿੰਨ ਵਾਰੀ ਦਾ ਐਮਐਲਏ ਰਿਆ ਮੈਂ ਵੀ ਤਿੰਨ ਵਾਰੀ ਐਮਐਲਏ ਰਿਆ ਕਿੰਨੇ ਮੁੰਡੇ ਲਵਾਏ ਹਰਬੀਤ ਨੇ ਥੋੜੇ ਪਿੰਡ ਦੇ ਭਾਈ ਕੋਈ ਕੋਈ ਵੀ ਨਹੀਂ ਥੋੜੇ ਟੇਕਿਆਂ ਦਾ ਕੋਈ ਲਵਾਇਆ ਹੋਵੇ ਭੈਣ ਮਾਤਾ ਜੀ ਭੈਣ ਜੀ ਕੋਈ ਨਹੀਂ ਥੋੜੇ ਕੁੜਮਾਂ ਦਾ ਕੋਈ ਲਵਾਇਆ ਹੋਵੇ ਕੁੜਮਾਂ ਦਾ ਤਾਂ ਮੈਂ ਨਹੀਂ ਜਾਣਦਾ ਕੀ ਕਹਦਾ ਲਾਇਆ ਕੋਈ ਉਹ ਭਾਈ ਤੁਹਾਨੂੰ ਰਿਸ਼ਤੇਦਾਰਾਂ ਨੂੰ ਪੁੱਛ ਲਓ ਆਸੇ ਪਾਸੇ ਜੇ ਕੋਈ ਇੱਕ ਅੱਧਾ ਇਹਨੇ ਲਾਇਆ ਤਾਂ ਬੋਟਾ ਫਾਦੇ ਜੇ ਲਾਇਆ ਹੀ ਨਹੀਂ ਕਿਸੇ 'ਚ ਝਾੜੂ ਨੇ ਲਾਇਆ ਤਾਂ ਤਾਂ ਪੁੱਛ ਲਓ ਲਵਾਇਆ ਜੀ ਦਿੱਲੀ ਦਾ 55000 ਬੰਦਾ ਲਵਾਇਆ ਨਮਕਰੀ ਦੇ ਦਿੱਲੀ ਦਾ 55000 ਹਾਂ ਕਿ ਫਿਰ ਪਾਓ ਝਾੜੂ ਇੱਕ ਵਾਰੀ ਹੋਰ ਬਦਲੋ ਬਦਲਾਓ ਸਾਨੂੰ ਰਗੜਿਆ ਤਾਂ ਤੁਸੀਂ ਹਰੇਕ ਨੇ ਝਾੜੂ ਚ ਲਾਇਆ ਸਾਰੀਆਂ ਹੱਸਦੀਆਂ ਨਹੀਂ ਐ ਕਿ ਝਾੜੂ ਨੂੰ ਪਾਵਾਂਗੇ ਯਾਰ ਰਿੱਕੀ ਗਈਆਂ ਯਾਰ ਆਏਗਾ ਯਾਰ ਆਏ ਹੀ ਕੋਨੀ ਆਏ ਹੀ ਕੋਨੀ ਹਾਂ ਨਹੀਂ ਨਹੀਂ ਗੱਲ ਸੁਣ ਲੈ ਬਾਪੂ ਤੂੰ ਵੀ ਨਹੀਂ ਪਾਈਆਂ ਸਾਨੂੰ ਵੋਟਾਂ ਹਾਂ ਦਾ ਸੈਂਟਰ ਦਾ ਬੰਦਾ ਮੈਂ ਹਾਂ ਸੈਂਟਰ ਦਾ ਬੰਦਾ ਫਿਰ ਤੂੰ ਮੋਦੀ ਦਾ ਹੈ ਨਹੀਂ ਨਹੀਂ ਪਹਿਲੀ ਕਿੰਨੀ ਚ ਹੈ ਅੱਛਾ ਝਾਮਕੇ ਚ ਮੈਨੂੰ ਸਿੱਕੀ ਸਾਹਿਬ ਦੱਸ ਦੇ ਆ ਰਮਿਤਰੀ ਪਹਿਲੀ ਕਿੰਨੀ ਚੋ ਇਹ ਪਿੰਡ ਹੋਣਾ ਹੈ ਹਾਂ 70 ਉਦੋਂ ਲਈ ਆ ਤਾਂ 70 ਹੋਣੇ ਇਹਦੇ 베 ਲੈਣੀ ਆ ਆ ਸਾਲ ਰਹਿ ਗਿਆ ਕਿਕਲੀ ਕਲੀਰ ਦੇ ਨਾਂ ਤੇ 70 ਇਹ ਲੈਣੀ ਆ 140 ਕਰਕੇ ਮੁੜ ਕੇ ਅਗਲੀ ਚ ਜਾਣਾ ਫਿਰ 70 ਹੋਰੇ ਚ ਲੈਣੇ ਨੇ ਦੇ ਚੱਲੋ 1000 ਰੁਪਿਆ ਬੀਬੀਆਂ ਨੇ ਛਾਹ ਹਜ਼ਾਰ ਰੁਪਿਆ ਭੁੱਲ ਗੀਆਂ ਬਾਦਲ ਦੇ ਵੇਲੇ 500 ਪੈਨਸ਼ਨ ਸੀ ਅਸੀਂ ਥੋੜੀ 1500 ਨਹੀਂ ਕੀਤੀ ਹੁਣ ਬੋਲਦੀਆਂ ਨਹੀਂ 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 ਹੁਣ ਨਾ ਕੋੜੇ ਹੁੰਦਾ ਉਹ ਤਾਂ ਸਾਡਾ ਹੱਕ ਸੀਗਾ ਸਾਡਾ 1000 ਭੁੱਲ ਗੀਆਂ ਦਿੱਤਾ ਜਿਹੜਾ ਹੁਣ ਵੀ ਮਿਲਦਾ ਹੈ ਹੁਣ ਹੋਰੇ ਨਹੀਂ 48000 ਹੋ ਗਿਆ 1 ਸਾਲ ਦਾ 12000 4 ਸਾਲਾਂ ਦਾ 48000 ਆਖੀਰਲਾ ਸਾਲ ਰਹਿ ਗਿਆ ਸਾਡੀ ਸਰਕਾਰ ਆਉਣੀ ਬੱਸਾਂ ਦਾ ਕਰਾਇਆ ਤੁਹਾਡਾ ਮੁਫਤ ਕੀਤਾ ਨਹੀਂ ਕਾਂਗਰਸ ਨੇ ਨਾ ਨਾ ਹੁਣ ਨਹੀਂ ਬੋਲਦੀਆਂ ਆ ਆ ਬਾਬੇ ਵੀ ਰੋਸ ਕੇ ਕਹਿੰਦੇ ਯਾਰ ਮੇਰੀ ਘਰ ਆਈਦਾ ਕਰਾਇਆ ਮaaf ਕਰਦਾ ਇਹਨਾਂ ਕੰਜਰਾਂ ਨੇ ਸਾਡਾ ਕੀਤਾ ਨਹੀਂ ਅਸੀਂ ਤਾਂ ਨਹੀਂ ਪਾਉਦੇ ਤੁਸੀਂ ਲਾਜ ਚਾਗੀਆਂ ਤਾਂ ਨਹੀਂ ਪਾਈ ਇਹਨਾਂ ਨੇ ਤਾਂ ਨਹੀਂ ਪਾਈ ਅਸੀਂ ਤੁਹਾਡਾ ਕਰਾਇਆ ਮaaf ਕਰਦਾ ਅਜੇ ਤਾਂ ਦੂਵੇਂ ਪਾਸੇ ਰਗਰੇ ਬੋਲੋ ਪਹਿਲਾ ਪਹਿਲਾ ਬੰਦੇ ਦੇ ਮਗਰ ਘਰਾਂ ਦੀ ਚੜਦੀ ਸੀ ਵੀ ਬੱਸ ਦੇ ਵੀ ਉਹ ਚੱਲਿਆ ਹੁਣ ਇਹ ਵਿਚਾਰੇ ਇਹਨਾਂ ਨੂੰ ਪਤਾ ਹੀ ਤੇਰੀ ਤਾਂ 60 ਰੁਪਏ ਪਾਚਦੇ ਆ ਚੜਤੇ ਜਾਂਦੇ ਪਰ ਸਾਨੂੰ ਗਾਹਾਂ ਕੱਢਦੇ ਜਾਂਦੇ ਸੀ ਕਿ ਸਾਨੂੰ ਯਾਰ ਇਹਨਾਂ ਦੇ ਮਗਰ ਲਾਤਾ ਐਵੇਂ ਅਗੇ ਹੋਰੂ ਐ ਭਗਵਾਨ ਤਮਾਨ ਨੂੰ ਡੀਕਦਿਆਂ ਸੀ ਝਾੜੂ ਸਾਡੇ ਰਾਜ ਚ ਮਿਲਦੀ ਸੀ 30 ਕਿਲੋ ਗੰਨ ਹੁਣ 5 ਹੀ ਮਿਲਦੀ ਹੈ ਕੱਲ ਸੱਚੀ ਹੈ ਕਿ ਝੂਠੀ ਹੈ ਹਾਂ ਨਰੇਗਾ ਵੀ ਹੁਣ ਤੇਰੀ 100 ਦੇ ਨਹੀਂ ਚੱਲਦੀ ਹੋਣੀ ਹਾਂ ਪਤਾ ਹੀ ਨਹੀਂ ਕਿਹੜੇ ਵੇਲੇ ਚੱਲੀ ਸੀ ਨਰੇਗਾ ਭੁੱਲੀ ਗਈਆਂ ਬੋਲੋ ਸਾਡੇ ਰਾਜ ਚ ਇਹ ਸੀਗਾ ਵੀ ਬੁੱਢੀਆਂ ਮਾਵਾਂ ਤੇ ਸਾਡੇ ਬਜ਼ੁਰਗਾਂ ਨੂੰ ਭਾਈ ਹਾਜ਼ਰੀ ਤੰਗ ਨਾ ਕਰਿਓ ਉੱਥੇ ਆ ਗੀਆਂ ਲਾ ਦਿਓ ਜੇ ਉਹ ਉਹ ਨਹੀਂ ਉਹਨੂੰ ਆ ਜੇ ਹੁਣ ਲੱਗਦੀ ਆ ਏ ਬੋਲੋ ਨਹੀਂ ਲੱਗਦੀ ਹੁਣ ਹਾਜ਼ਰੀ ਲੱਗਦੀ ਆ ਉਸ ਮੋੜ ਤੇ ਕੰਮ ਮਿਲਦਾ ਹਾਊਸਮੇਟ ਤੇ ਤੁਰ ਤੁਰ ਕੇ ਘਸਾਪੀਆਂ ਜੇ ਕਦੇ ਲੱਗਦੀ ਆ ਤੇ ਗਿੱਟੇ ਗੋਡੇ ਹੀ ਘਸਗੇ ਐਵੇਂ ਹੀ ਗੱਲ ਹੋਰੂ ਆ ਕਹਿੰਦੇ ਫੋਟੋ ਖਿੱਚੋ ਹਣ ਅੱਗੇ ਸੁਣ ਲਾ ਇੱਕ ਕਾਨੂੰਨ ਬਣਾਈ ਜਾਂਦਾ ਹੈ ਭਗਵਾਨ ਕਮਾਂਟੇ ਮੋਦੀ ਪਹਿਲਾਂ ਬੁੱਢੇ ਬਾਪੂ ਤੇ ਬੁੱਢੀ ਬੇਬੇ ਨੂੰ ਤੋੜ ਕੇ ਵੇਖਿਆ ਕਰਨੀ ਮੇਰੀ ਵੀਡੀਓ ਬਣਾਉਂਗੇ ਜਿਹੜੀ ਤਾਂ ਸਿੱਧਾ ਤੁਰਿਆ ਕਰੂ ਕੋ ਨੂੰ ਮੰਨ ਰਿਹਾ ਅੱਜ ਕੰਮ ਦੇਣਗੇ ਦੂਜੇ ਦੇਣੇ ਹੀ ਤੁਹਾਡਾ ਕੰਮ ਦਾ ਕਰਤਾ ਹਾਂ ਬਈ ਨਾ ਕਿਦੋਂ ਐਪ ਤੇ ਹਾਜ਼ਰੀ ਲੱਗਦੀ ਸੋਣ ਫੋਟੋ ਖਿੱਚਦੀ ਐ ਕਿ ਨਹੀਂ ਉਹ ਜਿਹੜੀ ਤੁਹਾਡੀ ਮੇਟ ਐ ਇਹ ਤੁਹਾਡੀ ਤਾਂ ਮੇਟ ਕਿਹੜੀ ਐ ਕੋਈ ਨਹੀਂ ਆ ਯਾਰ ਮੇਰੇ ਨਾਲ ਕੇ ਮਰਦਾ ਅੱਛਾ ਹਾਂ ਇਹ ਦੱਸੋ ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਗੱਲਾਂ ਤੋਂ ਜ਼ਰਾ ਗੌਰ ਫਰਮਾਓ ਕਾਂਗਰਸ ਚੰਗੀ ਪਰ ਅਸੀਂ ਬਾਹਲੇ ਚੰਗੇ ਨਹੀਂ ਪਰ ਇਹਨਾਂ ਸਾਰਿਆਂ ਨਾਲ ਉਹ ਫੌਗ ਨਹੀਂ ਚੰਗੇ ਇਹਨਾਂ ਸਾਰਿਆਂ ਨਾਲ ਸਾਡੇ ਰਾਚਾ ਨਹੀਂ ਸੀ ਵੀ ਉੱਥੇ ਮਾਰਤਾ ਉੱਥੇ ਮਾਰਤਾ ਗੈਂਗਸਟਰ じゃ ਅਸੀਂ ਆ ਜਿਹੜਾ ਬਾਠ ਹੈ ਨਾ ਜੇ ਮਹੀਨੇ 'ਚ ਮਹੀਨੇ 'ਚ ਜੇ ਟੈਲੀਫੋਨ ਕਰ ਦੇ ਕਿਸੇ ਨੂੰ ਤਾਂ ਸਾਡਾ ਨਾਮ ਵਰਤਉਂਦੇ ਜੋ ਕਾਰਨ ਹੁਣ ਵਾਠ ਦੀ ਘਰ ਵਾਲੀ ਜਾ ਕੇ ਟੈਲੀਫੋਨ ਤੇ ਕੰਨ ਨਾਲ ਗੱਲ ਕਰਾ ਦਿੰਦੀ ਐ ਵੀ ਮੇਰੇ ਘਰ ਵਾਲਾ ਨਾਲ ਗੱਲ ਕਰ ਉਹ ਕਹਿੰਦਾ ਗੱਲ ਸੁਣੋ ਸਿੱਧਾ ਅਫਸਰ ਨਹੀਂ ਮਾਰੂੰ ਗੋਲੀ ਉਹ ਕਹਿੰਦਾ ਹਾਂਜੀ ਹਾਂਜੀ ਨਾਲ ਸੱਸਰੇ ਲਈ ਵੀ ਨਾਲ ਜਿਹੜੇ ਸਾਡੇ ਐਮਸੀ ਆ 54 ਤਰਨਤਾਰਨ ਦੇ ਉਹਨਾਂ ਨੂੰ ਬਾਠ ਨੇ ਪੈਸੇ ਦਿੱਤੇ ਇਲੈਕਸ਼ਨ ਲੜਨ ਦੇ ਤੁਹਾਨੂੰ ਗੱਲ ਪਤਾ ਹੈ ਕਿ ਨਹੀਂ ਪਤਾ ਇਹ ਸਾਰੇ ਸ਼ਹਿਰ ਨੂੰ ਵੱਦਾ ਪੁੱਛਿਓ ਇਹ ਗੈਂਗਸਟਰਾਂ ਨਾਲ ਜਿਹੜੇ ਮਿਲੇ ਵੇ ਪਰਿਵਾਰ ਦੇ ਲੋਕ ਐ ਇਹਨਾਂ ਤੇ 120 ਬੀ ਦੇ ਤਹਿਤ 302 ਦਾ ਮੁਕਦਮਾ ਦਰਜ ਕਰਕੇ ਅੰਦਰ ਸਿੱਖਦੇ ਨਹੀਂ ਚਾਹੀਦੇ ਜਦੋਂ ਗੈਂਗਸਟਰ ਨੂੰ ਪਤਾ ਲੱਗੂ ਨਾ ਵੀ ਮਾਂ ਵੀ ਅੰਦਰ ਦੇਤੀ ਮੇਰੀ ਘਰ ਵਾਲੀ ਵੀ ਅੰਦਰ ਦੇਤੀ ਫੇਰ ਗੈਂਗਸਟਰ ਨੂੰ ਸ਼ੇਕ ਲੱਗਦਾ ਫੇਰ ਟੈਲੀਫੋਨ ਨਹੀਂ ਕਰਦਾ ਹੁਣ ਇਧਰ ਨੂੰ ਸਮਾਨ ਭੇਜੀ ਜਾਂਦਾ ਘਰ ਵੱਡਾ ਹੋਈ ਜਾਂਦਾ ਤੇ ਗੈਂਗਸਟਰ ਡਰਾਈ ਜਾਂਦਾ ਤੇ ਇਲੈਕਸ਼ਨਾਂ ਚ ਆ ਗਿਆ ਇਸ ਦੂਬਾਰ ਮਾਲ ਲੁੱਟੂਗਾ ਤਾਂ ਗੈਂਗਸਟਰ ਕਹੂਗਾ ਹੁਣ ਮੈਂ ਐਮਪੀ ਲੜਨਾ ਇਹਦਾ ਕੰਮ ਬੜਾ ਸੌਖਾ ਹੋ ਗਿਆ ਇੱਕ ਮਹੀਨੇ ਚ ਮਕਾ ਦੂੰਗਾ ਗੈਂਗਸਟਰ ਇੱਕ ਮਹੀਨੇ ਚ ਜੇ ਪੰਜਾਬ ਚ ਕੋਈ ਗੈਂਗਸਟਰ ਆ ਗਿਆ ਤਾਂ ਦੱਸ ਦਿਓ ਜੇ ਲਾਜ ਬੈਠਿਆ ਆਪਦੀ ਆਪਾ ਤਾਂ ਮੱਪਿਆ ਕਰ ਜਾਂਗੇ ਕਿ ਬਾਈ ਜੀ ਬੀਜੇਪੀ ਚ ਗਏ ਕਿਉਂ ਸੀ ਛੱਡ ਕੇ ਆਉਂਦੇ ਆਏ ਪਿੰਡਾਂ ਦਾ ਬੰਦਾ ਬੀਜੇਪੀ ਜਾਣਾ ਨਹੀਂ ਚਾਹੀਦਾ ਨਹੀਂ ਜਾਂਦੇ ਨਹੀਂ ਜਾਂਦੇ ਸਰ ਨਹੀਂ ਨਹੀਂ ਮੈਂ ਤਾਂ ਬਲਬੀਰ ਸਿੰਘ ਨੂੰ ਆਪਦੇ ਨਾਲ ਰੱਖੂੰਗਾ ਫੌਜੀ ਨੂੰ ਸਾਡਾ ਭਰਾ ਹੈ ਸਾਨੂੰ ਤੇਰੀ ਲੋੜ ਹੈ ਜੀ ਮਰਮਲ ਸਿੰਘ ਵੀ ਹੈ ਸੋ ਮੇਰੀ ਬੇਨਤੀ ਹੈ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਅੱਜ ਹੁਣ ਜੀਤਾ ਕਰਦਾ ਵੀ ਹੋਰ ਬੋਲਾਂ ਅੱਜ ਬਈ ਵਟ ਕੱਢਦੇ ਮੁੰਡੇ ਨੇ ਬੰਦੇ ਇਕੱਠੇ ਕੀਤੇ ਕਿ ਤੁਸੀਂ ਕੀ ਸਰਦਾਰ ਪਿਆਰਿਆ ਜੀ ਅੱਗੇ ਆਓ ਫਿਰ ਅੱਗੇ ਸਰਪੈਂਚਰ ਬਣਾਉਣਾ ਹੀ ਅਗਲੀ ਵਾਰ ਸੰਗਤ ਸਾਹਿਬ ਪਿਆਰਿਆ ਮੈਂ ਕਹਾਂ ਜਿੱਦਾਂ ਜਨਾਬ ਗੋਡਾ ਦੁਖਦਾ ਦੇਖ ਲਓ ਸਾਨੂੰ ਪਤਾ ਲੱਗ ਜਾਂਦਾ ਅਸੀਂ ਨਾ ਘਰ ਦੁਨੀਆ ਦਾ ਹੀ ਹੁੰਦੀ ਹੈ ਸਾਨੂੰ ਪਤਾ ਲੱਗ ਜਾਂਦਾ ਵੀ ਬੰਦਾ ਝੋਲ ਖਾਂਦਾ ਹੈ ਝੋਲ ਹੁਣ ਕੱਢੋ ਨਾ ਫਿਰ ਝੋਲ ਕੱਢ ਇਹਦਾ ਤਿੰਨ ਮਿੰਟਾਂ ਦਾ ਕੰਮ ਹੈ ਇਲੈਕਸ਼ਨਾਂ ਤੋਂ ਬਾਅਦ ਹੀ ਕੱਢ ਦੂੰਗਾ ਚੰਡੀਗੜ੍ਹ ਆ ਜਾ ਖਰਚਾ ਸਾਰਾ ਮੇਰਾ ਪੀਜੀਏ ਚ ਗੋਡਾ ਵੀ ਬਧਾਉਂਗਾ ਤੈਨੂੰ ਉੱਥੇ ਰੱਖੂਗਾ ਵੀ ਸੇਵਾ ਵੀ ਕਰਾਂਗੇ ਕਿਉਂ ਸਰਦਾਰ ਦੀ ਜਦੋਂ ਸੈਂਪਲ ਬਣ ਜੇ ਬਸ ਮੇਰਾ ਆਪੇ ਗੋਡਾ ਸਹੀ ਹੋ ਜਾਣਾ ਪਿੰਡ ਦਾ ਵੀ ਬਣਾਵਾਂਗੇ ਸੋ ਸਰਪੰਚ ਵੀ ਬਣਾਵਾਂਗੇ ਸੋ ਮੇਰੀ ਬੇਨਤੀ ਹੈ ਤਖਣੇ ਹੋ ਕੇ ਸਰਪੰਚ ਸਾਹਿਬ ਤੁਹਾਡਾ ਧੰਨਵਾਦ ਸਾਡਾ ਦਾਜੀ ਸਰਪੰਚਾ ਕਿ ਐਨੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਦਿਲ ਤਾਂ ਕਰਦਾ ਹੋਰ ਗੱਲਾਂ ਕਰਾਂ ਤੁਹਾਡੇ ਨਾਲ ਪਰ ਸਮਾਂ ਇਜ਼ਾਜ਼ਤ ਨਹੀਂ ਦਿੰਦਾ ਮੇਰੀ ਬੇਨਤੀ ਹੈ ਕਰਨ ਬੁਰਜਾ ਅੱਛਾ ਜੀ ਜਿਦੋਂ ਮੈਂ ਕਰਨ ਬੁਰਜ ਨੂੰ ਲੈ ਕੇ ਜਾਂਦੇ ਨਾਲ ਸਿੱਕੀ ਸਾਹਿਬ ਉਹ ਕਹਿੰਦੇ ਕਰਨ ਬੁੱਝ شریف ਹੈ ਮੈਨੂੰ ਪਤਾ ਨਹੀਂ ਕੀ ਗੱਲ ਹੋ ਗਈ ਤੁਹਾਨੂੰ ਸਾਰਿਆਂ ਨੂੰ ਮੱਝ ਆਈਆਂ ਤੁਹਾਨੂੰ ਗੁੰਡਾ ਚਾਹੀਦਾ ਕਿ شریف ਚਾਹੀਦਾ ਦੱਸੋ ਭਾਈ ਨਾ ਬਦਲੇ ਲੈਣੇ ਆ ਨਾ ਸਰਪੰਚੇ شریف ਹੋਣਾ ਚਾਹੀਦਾ ਮੈਂਬਰ ਪੰਚਾਇਤ شریف ਹੋਣਾ ਚਾਹੀਦਾ ਐਮ ਐਲ ਏ شریف ਹੋਣਾ ਚਾਹੀਦਾ ਇਹ ਨਹੀਂ ਵੀ ਪਸੌਰ ਡੱਬ ਚ ਰੱਖੇ ਮੁੱਛਾਂ ਤਾਂ ਮਾਰੇ ਚਪੇੜੇ ਫੇਰ ਉਹਨਰੇ ਕੋਲੇ ਜਾ ਕੇ ਲੜੋਂਗੀਆਂ ਕਿਵੇਂ ਮੇਰੇ ਹਲਕੇ 'ਚ ਮੇਰੀ ਬਾਹ ਮਰੋੜ ਲੈਂਦੀਆਂ ਬੀਬੀਆਂ ਦਾ ਦੇ ਮੰਗਾਉਣਿਆ ਮੇਰੀ ਪੈਨਸ਼ਨ ਨਹੀਂ ਆਈ ਮੈਂ ਕਹਿੰਦਾ ਬੀਬੇ ਨਹੀਂ ਆਈ ਆ ਮੇਰੇ ਤੋਂ ਲੈਦਾ ਅਗਲੀ ਅਰੀ ਆ ਗਈ ਜੇ ਗਾਂਂ ਗੁੰਡਾ ਹੋਵੇ ਗੈਂਗਸਟਰ ਹੋਵੇ ਉਹਨੂੰ ਬਾਹਰ ਨਾ ਫੜ ਸਕੇ ਬੰਦਾ ਇਹੋ ਜਿਹੇ ਨੂੰ ਐਮਐਲਕੇ ਬਣਾ ਦਾ ਕਰਨ ਬੁਰਜ ਥੋੜੀਆਂ ਜੁੱਤੀਆਂ ਝਾੜਿਆ ਕਰੂਗਾ ਜੇ ਬਣ ਗਿਆ ਭਟ ਆਦਮੀ ਹੈ ਗੁੱਡਾ ਆਦਮੀ ਹੈ ਵਧੀਆ ਆਦਮੀ ਰੱਜਿਆ ਪੂਜਿਆ ਰੱਜਿਆ ਪੂਜਿਆ ਘਰੋਂ ਆਪ ਦੀ ਹੋਂ ਥੋਡੇ ਵਾਲੇ ਦੀ ਕਿਸੇ ਦੀ ਝਾਕ ਨਹੀਂ ਇਹ ਤਾਂ ਨਹੀਂ ਫਿਰ 70 ਹੋਣੇ ਬਣਾ ਲੇ 70 ਦੂਜਾ ਬਣਾਊਗਾ ਇਹ ਦਵਾਰੇ ਵੀ 70 ਹੋਰ ਬਣਾਊਗਾ ਤੁਹਾਡੇ ਪਿੰਡ 'ਚ ਜਿਹੜੀ ਐ ਦੱਸ ਦਿਓ ਫਿਰ ਇਹ ਬੱਚੋ ਸੋ ਥੋੜਾ ਸਾਰਿਆਂ ਦਾ ਬਹੁਤ ਧੰਨਵਾਦ ਪਿੰਡਾਂ ਦਾ ਵੀ ਔਰ ਅੌਣਾ ਹੀ 11 ਤਰੀਕ ਨੂੰ ਪੰਜੇ ਦਾ ਬਟਨ ਲੱਪਕੇ ਤੁਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਕਮਨਬੁਰਜ ਨੂੰ ਕਾਮਯਾਬ ਬਣਾਇਓ ਤੇ ਅੱਜ ਮੈਂ ਧੰਨਵਾਦ ਕਰਦਾ ਹਾਂ ਨਿਰਮਲ ਸਿੰਘ ਸਾਡੇ ਭਰਾ ਦਾ ਤੇ ਬਲਬੀਰ ਸਿੰਘ ਫੌਜੀ ਦਾ ਜਿਹੜੇ ਸਿੱਕੀ ਸਾਫ ਦੀ ਰਹਿਨਮਾਈ ਦੇ ਵਿੱਚ ਅੱਜ ਬੀਜੇਪੀ ਛੱਡ ਕੇ ਕਾਂਗਰਸ ਸ਼ਾਮਲ ਹੋਇਆ ਮੈਂ ਜਿਉਂਨਾਂ ਨੂੰ ਜੀਆਇਆ ਕਹਿਣਾ ਹੈ ਔਰ ਅਸੀਂ ਉਹਨਾਂ ਨੂੰ ਐ ਆਪਦੇ ਦਿਲ ਦੇ ਨੇੜੇ ਲਾ ਕੇ ਰੱਖਾਂਗੇ ਬਹੁਤ ਤੁਸੀਂ ਚੰਗਾ ਕੰਮ ਕੀਤਾ ਜੋ ਔਖੇ ਵੇਲੇ ਆਏ ਐ ਤੇ ਪਾਰਟੀ ਤੁਹਾਡੀ ਇਸ ਗੱਲ ਨੂੰ ਹਮੇਸ਼ਾ ਯਾਦ ਰੱਖੇਗੀ ਅੱਜ ਵੀ ਔਖਾ ਹੈ ਵਾਹਿਗੁਰੂ ਜਿੱਕਾ ਖਾਲਸਾ ਤੇ ਵਾਹਿਗੁਰੂ ਜਿੱਕਾ